ਕੰਗਨਾ ਰਣੌਤ ਦੀ ਫ਼ਿਲਮ ਐਮਰਜੈਂਸੀ ਖਿਲਾਫ ਰੋਹ ਵਧਦਾ ਜਾ ਰਿਹਾ ਹੈ। ਸਿੱਖ ਭਾਈਚਾਰੇ ਦਾ ਕਹਿਣਾ ਹੈ ਕਿ ਕੰਗਨਾ ਰਣੌਤ ਦੀ ਇਹ ਫਿਲਮ ਰਿਲੀਜ਼ ਨਹੀਂ ਹੋਣ ਦੇਵਾਂਗੇ। ਰੋਹ ਵਿੱਚ ਆਏ ਸਿੱਖਾਂ ਨੇ ਅੱਜ ਜਲੰਧਰ ਦੇ ਮਾਲ ਵਿੱਚ ਪਹੁੰਚ ਕੇ ਨਾਅਰੇਬਾਜ਼ੀ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਕੰਗਨਾ ਰਣੌਤ ਸਿੱਖਾਂ ਦੇ ਵਿਰੁੱਧ ਪਹਿਲਾਂ ਵੀ ਬਿਆਨਬਾਜ਼ੀ ਕਰਦੀ ਰਹੀ ਹੈ ਤੇ ਹੁਣ ਇਸ ਦੀ ਇਹ ਫਿਲਮ ਪੂਰਨ ਤੌਰ ਤੇ ਇੱਕ ਸਾਜ਼ਿਸ਼ ਹੈ, ਜਿਸ ਵਿੱਚ ਸਿੱਖਾਂ ਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਿੱਖ ਕਦੇ ਵੀ ਇਹ ਬਰਦਾਸ਼ਤ ਨਹੀਂ ਕਰਨਗੇ ਤੇ ਇਸ ਫਿਲਮ ਨੂੰ ਬਿਲਕੁਲ ਵੀ ਰਿਲੀਜ਼ ਨਹੀਂ ਹੋਣ ਦੇਵਾਂਗੇ।
ਫਿਲਮਾਂ ਜਿਹੜੀਆਂ ਵੀ ਨੇ, ਉਹ ਜਿੰਨੀਆਂ ਮਰਜ਼ੀ ਬਣਨ ਔਰ ਜਿੰਨੀਆਂ ਮਰਜ਼ੀ ਲੱਗਣ, ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਕਿਸੇ ਵੀ ਫਿਲਮ ਦੇ ਪ੍ਰਤੀ ਜਾਂ ਕਿਸੇ ਫਿਲਮ ਕੰਪਨੀ ਦੇ ਪ੍ਰਤੀ ਜਾਂ ਕਿਸੇ ਐਕਟਰ ਦੇ ਪ੍ਰਤੀ ਸਾਡਾ ਕੋਈ ਕਿਸੇ ਤਰੀਕੇ ਦਾ ਰੋਸ ਨਹੀਂ ਜਾਂ ਕੁਝ ਨਹੀਂ, ਪਰ ਜਦੋਂ ਕੋਈ ਫਿਲਮ, ਕਿਸੇ ਵੀ ਫਿਲਮ ਦੇ ਵਿੱਚ ਸਾਡੇ ਧਰਮ ਪ੍ਰਤੀ ਜਾਂ ਸਾਡੇ ਸਿੱਖਾਂ ਦੇ ਅਕਸ ਨੂੰ ਖਰਾਬ ਕਰਨ ਵਾਸਤੇ, ਸਾਨੂੰ ਨੈਗੇਟਿਵ ਵਾਲਾ ਜਿਹੜਾ ਉਹ ਇੱਕ ਦਿਖਾਉਣ ਵਾਸਤੇ ਜੇ ਕੋਈ, ਚਾਹੇ ਉਹ ਕੰਗਨਾ ਰਣੌਤ ਹੈ ਤੇ ਚਾਹੇ ਕੋਈ ਵੱਡੀ ਤੋਂ ਵੱਡੀ ਹੋਰ ਕੋਈ ਫਿਲਮ ਇੰਡਸਟਰੀ ਦੀ ਵੱਡੀ ਤੋਂ ਵੱਡੀ ਤੋਪ ਹੈ, ਅਸੀਂ ਉਹਦੀ ਫਿਲਮ ਜ਼ਿੰਦਗੀ 'ਚ ਵੀ ਇੱਥੇ ਦੁਬਾਰਾ ਤੋਂ ਲੱਗਣ ਨਹੀਂ ਦੇਣੀ ਤੇ ਨਾ ਹੀ ਚੱਲਣ ਦੇਣੀ ਹੈ। ਬਾਕੀ ਜੇ ਅਸੀਂ ਸਿੱਖ ਧਰਮ ਤੋਂ ਜਾਂ ਸਿੱਖ ਤਾਲਮੇਲ ਕਮੇਟੀ ਤੋਂ ਜਾਂ ਸਿੱਖ ਕਮਿਊਨਿਟੀ ਤੋਂ ਅਸੀਂ ਰਿਪਰੈਜ਼ੈਂਟ ਕਰਦੇ ਹਾਂ, ਪਰ ਅਸੀਂ ਬਾਕੀ ਧਰਮਾਂ ਦਾ ਵੀ ਬਹੁਤ ਆਦਰ ਸਤਿਕਾਰ ਕਰਦੇ ਹਾਂ। ਜੇ ਕਿਤੇ ਹੋਰ ਧਰਮਾਂ ਬਾਰੇ ਵੀ ਕੱਲ੍ਹ ਨੂੰ ਕੋਈ ਹਿੰਦੂ ਧਰਮ ਬਾਰੇ ਜਾਂ ਕੋਈ ਬਾਲਮੀਕ ਮਹਾਰਾਜ ਦੇ ਬਾਰੇ ਜਾਂ ਕੋਈ ਗੁਰੂ ਰਵਿਦਾਸ ਮਹਾਰਾਜ ਦੇ ਬਾਰੇ ਜਾਂ ਕਿਸੇ ਹੋਰ ਧਰਮ ਦੇ ਵਿੱਚ ਕੋਈ ਮੁਸਲਮਾਨ ਦੇ ਪੈਗੰਬਰਾਂ ਬਾਰੇ ਜੇ ਕੋਈ ਐਦਾਂ ਦੀ ਕੋਈ ਫਿਲਮ ਜਾਂ ਕੋਈ ਐਦਾਂ ਦੇ ਕੋਈ ਘਿਨਾਉਣੀ ਕਾਰਵਾਈ ਕੋਈ ਕਰੇਗਾ ਜਾਂ ਕੋਈ ਬਣਾਏਗਾ, ਅਸੀਂ ਉਹਦਾ ਵੀ ਡਟ ਕੇ ਵਿਰੋਧ ਕਰਾਂਗੇ। ਅਸੀਂ ਇਹ ਫਿਲਮ ਕਿਸੇ ਹਾਲਤ 'ਚ ਵੀ ਰਿਲੀਜ਼ ਨਹੀਂ ਹੋਣ ਦੇਣੀ। ਔਰ ਹੁਣ ਤੋਂ ਥੋੜ੍ਹੀ ਦੇਰ ਬਾਅਦ, ਚਾਹੇ ਤੁਸੀਂ ਅੱਜ ਇੱਥੇ ਹੋ ਹੁਣੇ ਤੇ ਭਾਵੇਂ ਅੱਧੇ ਘੰਟੇ, ਘੰਟੇ ਬਾਅਦ ਤੁਸੀਂ ਸੀਪੀ ਦਫ਼ਤਰ, ਡੀਸੀ ਦਫ਼ਤਰ ਆ ਜਾਓ, ਅਸੀਂ ਇਹਦੇ ਉੱਤੇ ਹੁਣੇ ਹੀ ਜਿਹੜਾ ਉਹ ਪਰਚਾ ਜ਼ਰੂਰ ਦਰਜ ਕਰਾਵਾਂਗੇ, ਕਿਉਂਕਿ ਜਿਹੜਾ ਉਹਨਾਂ ਨੇ ਟੀਜ਼ਰ ਕੱਢਿਆ, ਉਸ ਟੀਜ਼ਰ ਦੇ ਵਿੱਚ ਉਹਨਾਂ ਨੇ ਸਾਡੇ ਸਿੱਖਾਂ ਦੇ ਉੱਤੇ ਬਹੁਤ ਵੱਡਾ ਕਟਾਸ਼ ਕੀਤਾ ਹੈ। ਉਹ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਅਸੀਂ ਉਹਦੇ ਉੱਤੇ ਕਾਨੂੰਨੀ ਕਾਰਵਾਈ ਹੁਣੇ ਕਰਾਵਾਂਗੇ।
ਇਹ ਜੋ ਐਂਟੀ ਸਿੱਖ ਕੰਗਨਾ ਰਣੌਤ ਨੇ ਜੋ ਇਹ ਫਿਲਮ ਰਿਲੀਜ਼ ਕੀਤੀ ਹੈ ਐਮਰਜੈਂਸੀ, ਜੋ ਉਹਦਾ ਟ੍ਰੇਲਰ ਆਇਆ ਹੈ, ਉਹ ਸਿੱਖਾਂ ਦੇ ਖਿਲਾਫ ਹੈ ਬਹੁਤ ਜ਼ਿਆਦਾ। ਉਹ ਸਾਡੀਆਂ ਭਾਵਨਾਵਾਂ ਹਰਟ ਹੋਈਆਂ ਵਾ। ਅਸੀਂ ਉਹਦੇ ਖਿਲਾਫ ਕੰਪਲੇਂਟ ਵੀ ਦੇਵਾਂਗੇ, ਉਹਤੇ ਪਰਚਾ ਦਰਜ ਵੀ ਕਰਾਵਾਂਗੇ। ਜਿਹੜੀ ਐਮਰਜੈਂਸੀ ਫਿਲਮ ਆ ਰਹੀ ਹੈ, ਅਸੀਂ ਕਿਸੇ ਵੀ ਕੀਮਤ ਦੇ ਵਿੱਚ ਜਲੰਧਰ ਵਿੱਚ ਰਿਲੀਜ਼ ਨਹੀਂ ਹੋਣ ਦਿਆਂਗੇ, ਚਾਹੇ ਇਹ ਸਿੱਖ ਰਿਲੇਟਡ ਫਿਲਮ ਹੈ, ਕਿਸੇ ਦੇ ਧਰਮ ਦੇ ਖਿਲਾਫ ਕੋਈ ਜਾਂ ਕੋਈ ਧਰਮ ਦੇ ਖਿਲਾਫ ਗੱਲ ਹੁੰਦੀ ਹੈ ਜਾਂ ਕਿਸੇ ਵੀ ਕਮਿਊਨਿਟੀ ਦੇ ਖਿਲਾਫ ਜਾਂ ਉਹ ਇਹੋ ਜਿਹੀ ਫਿਲਮ ਆਉਂਦੀ ਹੈ, ਸਿੱਖ ਤਾਲਮੇਲ ਉਹਦਾ ਵੀ ਵਿਰੋਧ ਕਰੇਗੀ। ਅੱਜ ਇਹਦਾ ਵਿਰੋਧ ਕਰ ਰਹੇ ਹਾਂ।
ਸਿੱਖ ਜਥੇਬੰਦੀ ਨੇ ਜੋ ਇਤਰਾਜ਼ ਜਤਾਇਆ, ਅਸੀਂ ਉਸ ਸੰਬੰਧੀ ਮੈਂ ਆਪਣੇ ਸੀਨੀਅਰਸ ਨੂੰ ਦੱਸ ਦਿੱਤਾ। ਪ੍ਰਸ਼ਾਸਨ ਨੂੰ ਦੱਸਣ ਤੋਂ ਬਾਅਦ ਜੋ ਪ੍ਰਸ਼ਾਸਨ ਆਰਡਰ ਹੋਏਗਾ, ਉਸ ਮੁਤਾਬਿਕ ਕਾਰਵਾਈ ਹੋਏਗੀ। ਪਿਕਚਰ ਤਾਂ ਹੀ ਚੱਲੇਗੀ ਜੇ ਪਰਮਿਸ਼ਨ ਹੋਏਗੀ।
थिएटर के अधिकारियों के साथ भी बात?
ਉਹਨਾਂ ਨੇ ਵੀ ਇਹੀ ਕਿਹਾ ਵੀ ਅਸੀਂ ਵਿਦਆਊਟ ਪਰਮਿਸ਼ਨ ਨਹੀਂ ਚਲਾਵਾਂਗੇ।
ਸਰ, ਇਹਨਾਂ ਦੇ ਆਉਣ ਤੇ ਬੰਦ ਕੀਤੀ ਜਾਂ ਪਹਿਲੇ ਸਵੇਰ ਤੋਂ ਲਗਾਈ ਹੈਗੀ ਇਹਨਾਂ ਨੇ?
ਨਹੀਂ, ਫਿਰ ਪਿਕਚਰ ਲੱਗੀ ਨਹੀਂ ਹੈ, ਪਿਕਚਰ ਲਾਗੂ ਹੀ ਨਹੀਂ, ਚੱਲ ਹੀ ਨਹੀਂ ਹੋਈ। ਇਹਦੇ 6 ਸਤੰਬਰ ਨੂੰ ਚੱਲਣੀ ਹੈ।
6 ਸਤੰਬਰ ਲੱਗਣੀ ਜਿਹੜੀ ਤਿਆਰੀ ਸੀਗੀ ਕੋਈ ਪੋਸਟਰ ਵਗੈਰਾ ਬੈਨਰ ਲਗਾਇਆ ਸੀ ਉਹਨਾਂ ਵੱਲੋਂ?
ਹਾਂ, ਨਹੀਂ, ਅਜੇ ਕੋਈ ਪੋਸਟਰ ਨਹੀਂ ਅੰਦਰ, ਕੋਈ ਪੋਸਟਰ ਨਹੀਂ, ਕੁਝ ਨਹੀਂ ਹੈਗਾ।